ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਸੰਡੇ, ਅੱਜ ਆਪਾਂ ਹੈਗਾ ਘਰੇ ਤੇ ਅੱਜ ਬਲੌਗ ਬਣਾਉਣ ਲੱਗਿਆ। ਗੱਡੀ ਵਾਲੇ ਬਲੌਗ ਤੋਂ ਬਾਅਦ ਅੱਜ ਬਲੌਗ ਪਾਇਆ ਬਣਾਵਾਂਗੇ ਆਪਾਂ। ਮੂਡ ਹੀ ਨਹੀਂ ਕਰਿਆ, ਜੀ ਨਹੀਂ ਕਰਿਆ ਬਣਾਉਣ ਨੂੰ ਉਹਦੇ ਦਾ, ਜਿੱਦੇ ਦਾ ਗੱਡੀ ਦਾ ਨੁਕਸਾਨ ਹੋਇਆ, ਤੇ ਉਸ ਤੋਂ ਬਾਅਦ ਇਹ ਬਲੌਗ ਆਊਗਾ। ਤੇ ਐਤਵਾਰ ਅੱਜ, ਟਾਈਮ ਹੋ ਗਿਆ ਆਪਣਾ, ਕਿੰਨਾ ਟਾਈਮ ਹੋ ਗਿਆ ਵੀ ਤੂੰ? ਸਵਾ ਇੱਕ ਹੋ ਗਿਆ, ਸਵਾ ਇੱਕ ਹੋ ਗਿਆ। ਤੇ ਹੁਣ ਅਸੀਂ ਰੋਟੀ ਲੱਗਿਆ ਖਾਣ, ਤੇ ਸਬਜ਼ੀ ਸ਼ਾਇਦ ਅੱਜ ਬਣਾਈ ਨਹੀਂ ਹੋਣੀ ਇਹਨਾਂ ਨੇ, ਰਾਤ ਵਾਲੀ ਹੋਣੀ ਆ। ਤੇ ਮੂੰਗੀ ਦੀ ਦਾਲ ਸੀ।
ਦਾਲ ਥੀ।
ਤੇ ਪੀਤੂ ਨਹਾ ਧੋ ਕੇ ਰੈਡੀ ਹੋ ਕੇ ਬੈਠਾ ਹੈ, ਸਾਡਾ ਰੋਟੀ ਖਾਣ ਦੇ ਲਈ ਤਿਆਰ ਆ। ਤੇ ਆਪਣੀ ਰੋਟੀ ਵੀ ਆ ਗਈ ਆ। ਹੈਂ?
ਸੰਡੇ।
ਸੰਡੇ ਅੱਜ? ਤੇਰਾ ਤਾਂ ਕੱਲ ਵੀ ਸੰਡੇ ਸੀ, ਤਾਂ ਕੱਲ ਵੀ ਨਹੀਂ ਗਿਆ ਹੈਂ?
कल संडे नहीं था।
ਤੇ ਹੋਰ ਕੱਲ ਸੀਗਾ?
नहीं।
ਹੂੰ।
कल मैं ऐसे थक गया था कणक पवा कर तुम्हारे डोल में।
ਅੱਛਾ, ਕਣਕ ਨੂੰ ਚਾਰ ਦਿਨ ਹੋ ਗਏ, ਕਹਿੰਦੀ ਕਣਕ ਪਵਾ ਕੇ ਥੱਕ ਗਿਆ ਸੀ ਰਮਨੀਤ ਕਹਿੰਦਾ ਲੈ ਮੈਂ।
ਨਹੀਂ ਜੀ, ਸ਼ੁੱਕਰਵਾਰ ਨਹੀਂ ਪਾਈ ਸੀ, ਸ਼ਨੀਵਾਰ ਨੂੰ ਗਈ।
ਤੁਸੀਂ ਬਿਮਾਰ ਹੋ ਗਏ ਸੀ ਤਾਂ ਨਹੀਂ ਗਈ ਇਹ।
ਹਾਂ, ਫਿਰ ਇਹ ਤਾਂ ਤਾਂ ਕਹਿੰਦੀ ਐ, ਕਹਿੰਦੀ ਆ ਮੈਂ।
ਹੈ ਪੀਤੂ ਕਹਿੰਦਾ ਕਣਕ ਪਵਾ ਕੇ ਥੱਕ ਗਿਆ ਸੀਗਾ। ਇਹਦੀ ਇੱਕ ਰੀਲ ਵੀ ਬਣਾਈ ਸੀ ਤੇ ਬਹੁਤ ਜ਼ਿਆਦਾ ਵਾਇਰਲ ਹੋਈ ਆ ਉਹ। ਢੋਲ 'ਚ ਕਣਕ ਪਵਾਉਂਦਾ ਸੀਗਾ ਪੀਤੂ ਸਾਡੇ ਨਾਲ, ਉਹ ਵੀਡੀਓ ਬਹੁਤ ਵਾਇਰਲ ਹੋਈ ਆ ਉਹ ਇੰਸਟਾਗ੍ਰਾਮ ਤੇ ਤੇ ਆਪਣਾ ਤੇ ਫੇਸਬੁੱਕ ਤੇ ਵਾਲੀ ਜ਼ਿਆਦਾ ਵੀ ਵਾਇਰਲ ਹੋਈ ਆ। ਤੇ ਹੁਣ ਅਸੀਂ ਰੋਟੀ ਲੱਗਿਆ ਖਾਣ। ਕੜੀ ਬਣਾਈ ਆ। ਮੈਂ ਤਾਂ ਵੀਡੀਓ 'ਚ ਕਹੀ ਜਾਂਦਾ ਵੀ ਅੱਜ ਸਬਜ਼ੀ ਬਣਾਈ ਨਹੀਂ ਕੋਈ, ਦਾਲ ਪਾਣੀ ਵੀ ਚਟਨੀ ਨਾਲ ਖਾਵਾਂਗੇ ਅਸੀਂ।
ਚਟਨੀ ਨਾਲ।
ਇਹ ਮੇਰੀ ਬੇਇੱਜ਼ਤੀ ਕਰਾਉਣ ਲੱਗੇ ਸੀ।
ਲੈ ਫਿਰ ਹੁਣ ਬਣਾਈ ਨਹੀਂ, ਸਬਜ਼ੀ ਹੈ ਨਹੀਂ ਸੀ ਕੋਈ।
ਕੜੀ ਬਣਾਈ ਆ ਮਿੱਤਰੋ ਅੱਜ, ਕੜੀ ਕੜੀ ਖਾਵਾਂਗੇ ਕੜੀ।
ਕੜੀ ਦਹੀਂ।
ਹਾਂ, ਕੜੀ ਦਹੀਂ।
ਅੱਧੇ ਆ ਉਹ।
ਤੇ ਪੀਤੂ ਦੇਖੀ ਜਾਂਦਾ ਹੈ ਆਪਣਾ ਟੀਵੀ ਤੇ
ਖਲਾਰਾ ਬਹੁਤ ਪਾਉਂਦੀ ਆ ਇਹ, ਬਾਹਲਾ ਖਲਾਰਾ ਪਾਉਂਦੀ ਆ,
ਹੈਂ ਚੱਲ ਕੋਈ ਨੀ, ਜਵਾਕ ਖੇਡੀ ਜਾਂਦਾ। ਪੀਤੂ ਦੇ ਸੋਈਆਂ ਇਹਦੀ ਮਾਸੀ ਨੇ ਦਿੱਤੀ ਸੀ, ਕਹਿੰਦੀ ਮੇਰੀ ਮਾਸੀ ਨੇ ਦਿੱਤੀਆਂ। ਕਿਹੜੀ ਮਾਸੀ ਨੇ?
ਅਨਮੋਲ ਮਾਸੀ ਨੇ।
ਅਨਮੋਲ ਮਾਸੀ ਨੇ। ਦੇਖਾਂ ਡੈਡੀ ਨੇ ਕਿਹੜੀਆਂ ਲਾਈਆਂ ਸੀ ਹੁਣ ਤੇਰੇ। ਦੇਖਾ ਡੈਡੀ ਨੇ ਕਿਹੜੀਆਂ ਲਾਈਆਂ ਸੀ?
ਅਨਮੋਲ ਮਾਸੀ ਦੀ।
ਆਹ ਲਾਈਆਂ ਸੀ ਡੈਡੀ ਨੇ।
ਭੁੱਲਦੀ ਨਹੀਂ ਹੈਗੀ ਗੱਲ।
ਚੱਲ ਰੋਟੀ ਠੰਡੀ ਹੋ ਜਾਂਦੀ ਆ, ਪੱਖਾ ਚੱਲੀ ਜਾਂਦਾ। ਜੇ ਪਤਾ ਰੋਟੀ ਖਾਓ ਭਾਈ, ਆਓ ਆਓ ਭਾਈ ਰੋਟੀ ਖਾਓ। ਹੈਂ ਪੀਤੂ?
ਆਓ ਬੈਠ ਲਾਓ।
ਹੈਂ?
ਡੈਡੀ, bike ਪਤਾ ਕੀ ਬਾਈਟ।
ਕੀ?
ਬਾਈਟ ਪਤਾ ਕੀ ਹੁੰਦੀ ਹੈ?
ਕੀ ਬਾਈਕ ਕੀ?
ਬਾਈਟ ਹੁੰਦੀ ਹੈ ਮੋਟਰਸਾਈਕਲ।
ਅੱਛਾ, bike.
bike.
ਬਾਈਟ ਨਹੀਂ, bike.
ਮੈਂ ਪਤਾ ਨਹੀਂ ਕੀ ਕਹਿੰਦੀ ਹੈ।
Bike.
Bike bike.
Bike ਹੁੰਦੀ ਆ bike.
ਵੀ ਤੇ ਰਵ bike.
ਵੀ ਬਾਈ।
ਚਲੋ ਜੀ, ਆਪਾਂ ਰੋਟੀ ਖਾ ਲਈਏ।
ਸੂਟ ਤਾਂ ਦਿਖਾ ਦੋ। ਖੜੇ ਹੋ ਕੇ ਸੂਟ ਤਾਂ ਦਿਖਾ ਦੋ ਸਾਰਿਆਂ ਨੂੰ।
ਲੱਕੀ, ਤੂੰ ਸੂਟ ਦਿਖਾ ਦੇ, ਸੂਟ ਦਿਖਾ ਦੋ ਸਾਰਿਆਂ ਨੂੰ, ਖੜੇ ਹੋ ਜਾਓ।
ਖੜੇ ਹੋ ਕੇ ਸੂਟ ਦਿਖਾ ਦੋ। ਸਿੱਧਾ ਕਰਦੇ ਹੁੰਦੇ ਇੱਧਰ।
ਦੇਖੋ ਜੀ, ਰਮਣੀਤ ਦਾ ਇਹਦੀ ਮੰਮਾ ਨੇ ਸੂਟ ਸਿਉਂਤਾ ਗਾ, ਕਿੰਨਾ ਸੋਹਣਾ ਸੂਟ। ਦੇਖੋ, ਕਮੈਂਟ ਕਰਕੇ ਦੱਸਿਓ ਵੀ ਸੂਟ ਸੋਹਣਾ। ਇਹਦੀ ਮੰਮਾ ਨੇ ਸਿਉਂਤਾ, ਕਿੰਨਾ ਸੋਹਣਾ ਸੂਟ ਹੈ ਓਏ।
ਪਰ ਇਹਨੇ ਮੈਨੂੰ ਸਿਲਾਈ ਨਹੀਂ ਦਿੱਤੀ। ਮੈਂ ਕਿਹਾ ਵੀ ਤੇਰੇ ਸੂਟ ਸਿਉਂਤੇ, ਮੈਨੂੰ ਸਿਲਾਈ ਦੇ ਲੈ, ਦਿੰਦੀ ਨਹੀਂ।
ਕਹੇ ਡੈਡੀ ਨੂੰ ਤਨਖਾਹ ਮਿਲ ਗਈ ਜੇ ਤੇ ਉੱਤੇ ਦੇ ਦਾਂਗੇ।
ਨਾ ਬਈ ਨਾ, ਮੁਫਤ ਤੇ ਪਾ ਵੀ ਲਿਆ ਅੱਛਾ, ਪਰ ਸਿਲਾਈ ਦਿੱਤੀ ਨੀ।
ਕਹਿ ਦੋ। ਰਮਣੀਤ, ਉਰੇ ਆਓ, ਉਰੇ ਆਓ, ਬੈਠੋ। ਕਹੋ ਮੰਮਾ ਨੂੰ, ਕਹਦੇ ਸਿਲਾਈ ਦੇ ਪੈਸੇ ਦੇ ਦਾਂਗੇ ਤੁਹਾਡੇ।
ਲਾਈ ਦੀ ਪਾਸੇ ਦੇ ਦਾਂਗੇ ਤੁਹਾਡੇ।
ਕੱਪੜੇ ਦੇ ਵੀ, ਕੱਪੜਾ ਵੀ ਮੈਂ ਆਪ ਉਹ ਕਰਿਆ, ਲੈਸ ਵੀ ਮੈਂ ਲਾਈ ਹੈ।
ਡੈਡੀ ਦੇ ਕਹੇ ਡੈਡੀ ਦੀ ਤਨਖਾਹ ਮਿਲ ਜਾਣ ਦੇ।
ਲਾਈ ਨਹੀਂ ਚਾਹ ਮਿਲ ਜਾਣਗੇ।
ਹਾਂਜੀ, ਡੈਡੀ ਦੀ ਤਨਖਾਹ ਮਿਲ ਗਈ ਤੇ ਦੇ ਦਾਂਗੇ। ਮਿਹਣੇ ਨਾ ਮਾਰ ਭਾਈ ਮੇਰੀ ਕੁੜੀ ਨੂੰ, ਹੈਨਾ? ਚਲੋ ਜੀ, ਹੁਣ ਆਪਾਂ ਰੋਟੀ ਖਾ ਲਈਏ। ਰੋਟੀ ਹੋਈ ਜਾਂਦੀ ਆ ਠੰਡੀ, ਦਾਲ ਪਾਣੀ ਖਾ ਲਈਏ ਤੇ ਫਿਰ ਮਿਲਦੇ ਆਪਾਂ।
ਅਗਲੇ ਬਾਅਦ ਚ ਨੈਕਸਟ।
ਹਾਂਜੀ, ਸ਼ਾਮ ਦੇ ਪੰਜ ਵੱਜ ਗਏ ਨੇ ਤੇ ਆਪਾਂ ਪਹਿਲਾਂ ਮੈਂ ਚਲਾ ਗਿਆ ਸੀ ਕਿਤੇ, ਕੰਮ ਸੀ ਮੈਨੂੰ। ਇਹ ਬਣਾਈ ਜਾਂਦੇ ਨੇ ਸਬਜ਼ੀ। ਕਾਹਦੀ ਬਣਾਉਣੇ ਹੋ?
ਗੰਡੇ।
ਗੰਡਿਆਂ ਦੀ ਸਬਜ਼ੀ ਬਣਾ ਰਹੇ ਨੇ ਤੇ ਟੀਟੂ ਖੇਡ ਜਾਂਦਾ ਬਾਹਰ। ਆ ਗੰਡੇ ਉਰੋਂ ਪੱਟੇ ਆ ਓਏ ਕਿ ਮੁੱਲ ਲਿਆਂਦੇ ਆ? ਅੱਛਾ, ਵਧੀਆ ਹੋ ਗਏ ਨੇ। ਰਮਣੀਤ ਬਾਹਰ ਖੇਡੀ ਜਾਂਦਾ ਗਾ। ਤੇ ਅੱਜ ਨਾ ਮੱਕੀ ਬੀਜ ਕੇ ਆਉਣੇ ਸੀਗੇ, ਜਾਇਆ ਨਹੀਂ ਹੈਗਾ, ਕੱਲ ਨੂੰ ਦੇਖਾਂਗੇ। ਤੇ ਖੇਤ ਕਿੱਥੇ ਮੰਮੀ ਬਾਜ਼ਾਰ 'ਚ? ਮੰਮੀ ਗਏ ਹੋਏ ਸੀਗੇ ਰਿਸ਼ਤੇਦਾਰੀ 'ਚ। ਮੰਮੀ ਆਏ ਆ ਬਾਜ਼ਾਰ 'ਚ, ਉਹਨੂੰ ਲੈਣ ਗਏ ਨੇ। ਮੈਂ ਤੁਹਾਨੂੰ ਇੱਥੇ ਉਹ ਦਿਖਾਉਣੇ ਆ ਅੰਗੂਰ। ਅੰਗੂਰ ਲੱਗੇ ਹੋਏ ਆਪਣੇ ਇੱਥੇ ਲੱਗੇ ਨੇ ਗੰਢੇ, ਇੱਥੇ ਅੰਗੂਰ ਦਿਖਾਉਣਾ ਤੁਹਾਨੂੰ ਅੰਗੂਰ। ਆ ਦੇਖੋ, ਅੰਗੂਰ ਖੱਟੇ ਨੇ ਥੋੜੇ ਜਿਹੇ, ਛੋਟੇ ਨੇ ਨਾ। ਦੇਖੋ ਕਿੱਡੇ ਕਿੱਡੇ ਗੁੱਸੇ ਲੱਗੇ ਹੋਏ ਅੰਗੂਰਾਂ ਦੇ। ਇਹ ਸਾਡੇ ਆ ਇੱਧਰ ਗਵਾਂਢੀਆਂ ਦੇ ਲੱਗਿਆ ਹੋਇਆ ਹੈਗਾ, ਉਧਰੋਂ ਲੈ ਕੇ ਆਏ ਸੀ ਡੈਡੀ ਵੇਲ ਜੀ, ਇੱਧਰੋਂ ਚੜਾ ਲਈ ਤੇ ਆ ਰੱਸੀ ਰੁੱਸੀ ਜੀ ਪਾ ਕੇ ਚੜਾ ਲਈ। ਇੱਧਰ ਗੰਢੇ ਮਿਰਚਾਂ ਵਗੈਰਾ ਇੱਥੇ ਲੱਗੇ ਹੋਏ ਨੇ।
ਇਸ ਤਰ੍ਹਾਂ ਦੇਖੋ ਜੀ, ਖੱਟਾ ਹੈਗਾ। ਆਪਣੀ ਜਿਪਸੀ ਵਿਕਾਊ ਆ ਜੇ ਕਿਸੇ ਨੇ ਲੈਣੀ ਹੋਈ। ਕਣਕ ਦੇ ਢੋਲ ਕੱਲ੍ਹ ਆਪਾਂ ਭਰਤੇ ਇੱਧਰ, ਇੱਥੇ ਪਈ ਸੀ ਕਣਕ ਆਪਣੀ। ਤੇ ਇੱਥੇ ਮੋਟਰਸਾਈਕਲ ਖੜਾ ਦਿੰਦੇ ਹੁੰਦੇ ਆਪਾਂ, ਕਦੇ ਕਦੇ ਅੰਦਰ ਲਾ ਦਿੰਦੇ ਹਾਂ, ਜਿੱਦੇ ਮੀਂਹ ਹਨੇਰੀ ਹੋਵੇ ਉਹਦੇ ਅੰਦਰ ਲਾ ਦਿੰਦੇ ਆ, ਨਹੀਂ ਉਹ ਗਲੀ 'ਚ ਇੱਥੇ ਖੜ ਜਾਂਦਾ ਹੁੰਦਾ ਮੋਟਰਸਾਈਕਲ। ਇੱਥੇ ਮਸ਼ੀਨ ਲਾ ਦਿੰਦੇ ਆ ਇਹ। ਉਹ ਸੀ ਜਿਹੜਾ ਉਹ ਦਰਵਾਜ਼ਾ ਡਿੱਗਿਆ ਸੀ ਨਾ, ਉਹ ਉੱਥੇ। ਇਹ ਹੋਰ ਹੀ ਲੱਗਦਾ ਰੋਡਾ ਜਿਹਾ ਘਰ ਦਰਵਾਜ਼ੇ ਬਿਨਾਂ। ਚਾਲੀ ਸਾਲ ਪੁਰਾਣਾ ਸੀਗਾ, ਦੇਖੋ ਦਰਵਾਜ਼ਾ ਚਾਲੀ ਸਾਲ ਕੱਟ ਗਿਆ। ਤੇ ਪੀਤੂ ਡੈਡੀ ਨਾਲ ਬਾਗੀ ਬਾਜ਼ਾਰ 'ਚ। ਐਤਵਾਰ ਸੀ, ਘਰੇ ਟਾਈਮ ਪਾਸ ਹੀ ਨਹੀਂ ਹੁੰਦਾ ਯਾਰ, ਹਨਾ ਓਏ? ਘਰੇ ਮਹਾ ਟਾਈਮ ਪਾਸ ਹੀ ਨਹੀਂ ਹੁੰਦਾ, ਫੋਨ ਦੇਖਦੇ ਦੇਖਦੇ ਵੀ ਥੱਕ ਜਾਂਦਾ ਬੰਦਾ।
ਹੂੰ। ਤੁਸੀਂ ਤਾਂ ਮੈਨੂੰ ਲੱਗਦਾ ਹੁਣ ਦੇਖਦੇ ਥੱਕਦੇ ਹੋ।
ਹੋਰ ਹੈਂ?
ਹੈਂ? ਮੈਂ ਮੈਨੂੰ ਲੱਗਦਾ ਤੁਸੀਂ ਤਾਂ ਨਹੀਂ ਥੱਕਦੇ ਫੋਨ ਦੇਖਦੇ।
ਅੱਛਾ, ਮੈਂ ਬੰਦਾ ਨਹੀਂ?
ਤੁਸੀਂ ਸਵੇਰ ਦੇ ਲੱਗੇ ਹੋ, ਅੱਖ ਵੀ ਨਹੀਂ ਐ ਵੀ ਨਹੀਂ ਕਰਦੇ ਸਵੇਰ ਦੇ।
ਅੱਛਾ, ਲੱਗਦਾ ਕਿਉਂ ਨਹੀਂ ਯਾਰ, ਮੈਂ ਐਵੇਂ ਲੱਗਦਾ।
ਹੂੰ। ਹੋਰ ਕੀ।
ਗਰਮੀ ਆ ਹੁਣ, ਦੁਪਹਿਰੇ ਵੀ ਬੰਦਾ ਕੀ ਕਰੇ, ਫੇਰ ਖੇਤ ਬੰਨੇ ਵਗ ਜੇ ਬੰਦਾ, ਉਹ ਤਾਂ ਗੱਲ ਵੱਖਰੀ ਆ।
ਗੰਨਿਆਂ 'ਚ ਦੁੱਧ ਪਾ ਦਾਂ?
ਹੈਂ?
ਗੰਨਿਆਂ 'ਚ ਦੁੱਧ ਪਾ ਦਾਂ?
ਹਾਂ,
ਦੁੱਧ ਵਾਲੀ ਬਣਾਉਣਾ।
ਦੁੱਧ ਆਪਦਾ ਕੋਈ ਕੰਮ ਹੋਵੇ ਬਾਹਰ, ਉਹ ਤਾਂ ਕਰ ਲਈਏ, ਖੇਤ ਬੰਨੇ ਬੰਦਾ ਵਗ ਜੇ ਹਨਾ, ਉਹ ਤਾਂ ਗੱਲ ਵੱਖ ਆ। ਪਰ ਆਪਣੀ ਬਾਹਰ ਆਦਤ ਜੀ ਨਹੀਂ ਹੈਗੀ ਵੀ ਬਾਹਰ ਤੁਰਿਆ ਫਿਰ ਲੋਕਾਂ ਨਾਲ ਗਲੀਆਂ 'ਚ ਜਾਂ ਦੁਕਾਨਾਂ ਤੇ। ਆਪਣੀਆਂ ਆਪਦੀਆਂ ਦੁਕਾਨਾਂ ਨੇ ਕਿਰਾਏ ਤੇ ਦਿੱਤੀਆਂ ਨੇ, ਆਪਾਂ ਉੱਥੇ ਵੀ ਨਹੀਂ ਜ਼ਿਆਦਾਤਰ ਜਾਂਦੇ ਬਹਿੰਦੇ, ਘਰੇ ਹੀ ਰਹਿੰਦੇ ਆ ਆਪਦੇ। ਇੱਕ ਨਾ ਡੈਡੀ ਨੇ ਪਤਾ ਨਹੀਂ ਕਿੱਥੋਂ ਕੱਢਿਆ ਸਮਾਨ ਆ ਜਹਾਜ਼ ਨਾ, ਇਹ ਮਾਮਾ ਜੀ ਨੇ ਭੇਜਿਆ ਸੀ ਬਾਹਰੋਂ, ਤੇ ਇਹਦਾ ਰਿਮੋਟ ਆ ਸੀਗਾ, ਇਹ ਬਾਹਰੋਂ ਭੇਜਿਆ ਸੀਗਾ, ਬਹੁਤ ਵਧੀਆ ਚੱਲਦਾ ਸੀਗਾ। ਤੇ ਜਦੋਂ ਇਹ ਆਪਾਂ ਪਹਿਲਾਂ ਤਾਂ ਕੰਧਾਂ ਦੇ ਵਿੱਚ ਹੀ ਵੱਜੀ ਗਿਆ, ਜਾਂ ਬਹੁਤ ਵਧੀਆ ਚੱਲਦਾ ਸੀ, ਪਹਿਲਾਂ ਤਾਂ ਕੰਧਾਂ ਦੇ ਵਿੱਚ ਹੀ ਵੱਜੀ ਗਿਆ ਇਹ, ਜਦੋਂ ਚਲਾਉਣਾ ਨਹੀਂ ਆਉਂਦਾ ਸੀ। ਜਦੋਂ ਚਲਾਉਣਾ ਸਿੱਖ ਗਏ ਤੇ ਉਦੋਂ ਇਹ ਖਰਾਬ ਹੋ ਗਿਆ ਸੀਗਾ। ਤੇ ਵਾਹਵਾ ਟਾਈਮ ਬਾਅਦ ਚੁਬਾਰੇ ਤੇ ਕੋਈ ਚੜ੍ਹਦਾ ਹੈ ਨਹੀਂ ਸੀ, ਆਪਣੇ ਚੁਬਾਰੇ ਤੇ ਨਮਾਰੀ ਆ ਗਈ, ਉੱਥੇ ਪਿਆ ਸੀਗਾ ਇਹ। ਅੱਜ ਡੈਡੀ ਲਿਆਏ ਨੇ ਕੱਢ ਕੇ। ਤੇ ਹੁਣ ਇਹਦੇ ਵਿੱਚ ਉਦੋਂ ਤਾਂ ਪਤਾ ਸੀਗਾ ਵੀ ਪ੍ਰੋਬਲਮ ਕੀ ਆ, ਪ੍ਰੋਬਲਮ ਜੀ ਠੀਕ ਕਰ ਕਰ ਕੇ ਚਲਾਈ ਜਾਂਦੇ ਸੀ ਇਹਨੂੰ। ਹੁਣ ਯਾਦ ਨਹੀਂ ਆ ਰਿਹਾ ਵੀ ਇਹਦੇ ਵਿੱਚ ਕੀ ਪ੍ਰੋਬਲਮ ਸੀਗੀ। ਤੇ ਇੱਕ ਤਾਂ ਸ਼ਾਇਦ ਫਰ ਟੁੱਟਿਆ ਹੋਇਆ ਇਹਦਾ, ਤਿੰਨ ਤਿੰਨ ਫਰ ਸੀਗੇ ਇਹਦੇ, ਇੱਕ ਦਾ ਸ਼ਾਇਦ ਫਰ ਟੁੱਟ ਗਿਆ ਤੇ ਹੋਰ ਇਹਦੇ 'ਚ ਕੋਈ ਪ੍ਰੋਬਲਮ ਮਾੜੀ ਮੋਟੀ ਹੈਗੀ ਸੀਗੀ, ਇੱਕ ਤਾਰ ਤੂਰ ਦੀ ਕੋਈ, ਉਹ ਹਲਦੀ ਸੀਗੀ। ਤੇ ਆਹ ਤਾਂ ਸਹੀ ਹੈਗਾ, ਦੇਖਾਂਗੇ ਇਹਨੂੰ ਚਲਾ ਕੇ। ਇੱਕ ਆਹ ਦੇਖੋ ਫੋਟੋਆਂ, ਪਹਿਲਾਂ ਇਹ ਹੁੰਦਾ ਸੀਗਾ ਆਪਣੇ ਘੱਟੋ ਘੱਟ ਪੰਦਰਾਂ ਕੁ ਸਾਲ ਪਹਿਲਾਂ ਇੱਦਾਂ ਦਾ ਟਰੈਂਡ ਹੁੰਦਾ ਸੀ ਫੋਟੋਆਂ ਕਰਵਾਉਣ ਦਾ ਨਾ, ਤੇ ਫੋਨ ਵਗੈਰਾ ਹੁੰਦੇ ਨਹੀਂ ਸੀ ਇੰਨਾ ਜ਼ਿਆਦਾ। ਪੰਦਰਾਂ ਸਾਲ ਤੋਂ ਵੀ ਪਹਿਲਾਂ ਦੀ ਗੱਲ ਹੋਊ। ਇੱਦਾਂ ਦੀਆਂ ਫੋਟੋਆਂ ਕਰਾਉਂਦੇ ਸੀਗੇ, ਸੌ ਪੀਸ ਵਗੈਰਾ ਰੱਖਦੇ ਸੀ। ਇਹ ਸੌ ਪੀਸ 'ਚ ਪਈ ਸੀ ਉੱਪਰ, ਪਾਪਾ ਡੈਡੀ ਲੈ ਕੇ ਆਇਆ ਵੀ ਅੱਜ ਉੱਪਰੋਂ, ਵੀ ਉੱਪਰ ਕਿਹੜਾ ਚੜ੍ਹਨਾ ਕਿਸੇ ਨੇ ਹਨਾ, ਜੇ ਕੋਈ ਰੈਂਟ 'ਤੇ ਲੈਣ ਲਈ ਆਉਂਦਾ ਉਹਨਾਂ ਨੂੰ ਦੇ ਦਿੰਦੇ ਆਪਾਂ। ਤੇ ਫੋਨ ਹੁੰਦੇ ਨਹੀਂ ਸੀਗੇ, ਫੋਟੋ ਕਰਾਉਣ ਦਾ ਸ਼ੌਂਕ ਵਾਲਾ ਸੀ, ਜਾਂ ਕਿਸੇ ਦੇ ਵਿਆਹ ਦੇ ਵਿੱਚੋਂ ਕਢਵਾ ਲੈਂਦੇ ਸੀਗੇ ਜਾਂ ਆਪ ਆਈ, ਮੈਂ ਆਪ ਕਰਵਾਈਆਂ ਹੋਈਆਂ ਸੀ। ਦੇਖੋ ਇੱਦਾਂ ਦੀਆਂ ਫੋਟੋਆਂ, ਟਰੈਂਡ ਸੀਗਾ ਉਦੋਂ ਪੂਰਾ। ਇੱਕ ਆਹ ਲੈ ਕੇ ਆਏ ਨੇ ਡੈਡੀ, ਇਹ ਰਮਣੀਤ ਵਾਸਤੇ ਸੀਗਾ। ਰਮਣੀਤ ਜਦੋਂ ਸਾਲ ਕੁ ਦੀ ਸੀ, ਇਹ ਚਵਾਰੇ 'ਤੇ ਬੰਨ੍ਹ ਕੇ ਉੱਥੇ ਝੂਟੇ ਦਿੰਦੇ ਹੁੰਦੇ ਸੀ ਇਹਨੂੰ। ਹੁਣ ਇੱਥੇ ਟੰਗਣ ਨੂੰ ਜਗ੍ਹਾ ਨਵੀਂ ਪਾਲੀ ਸੀ, ਇੱਧਰ ਟੰਗਣ ਨੂੰ ਕੋਈ ਜਗ੍ਹਾ ਹੀ ਨਹੀਂ ਹੈਗੀ ਹਨਾ। ਓਏ ਇਹ ਕਿੱਥੇ ਟੰਗਿਆ ਜਾ ਸਕਦਾ ਤੁਹਾਡੇ ਹਿਸਾਬ ਨਾਲ?
ਇਹ ਤਾਂ ਹੁਣ ਕਿੱਥੇ ਟੰਗ ਸਕਦੇ ਆਪਾਂ,
ਹੂੰ
ਕਿੱਥੇ ਟੰਗ ਸਕਦੇ ਆ?
ਕੋਈ ਲੋਬੀ 'ਚ ਕੋਈ ਉਹ ਨਹੀਂ ਹੈਗਾ ਨਾ, ਇੱਕ ਇੱਕ ਸਾਰੇ ਥਾਵੇਂ ਇੱਕ ਇੱਕ ਉਹ ਹੈਗਾ। ਆਹ ਦੇਖੋ ਇੱਕ ਆਹ ਕੱਢ ਕੇ ਦਿੱਤੀ ਹੈ ਮਸ਼ੀਨ ਡੈਡੀ ਨੇ ਅੱਜ ਪੀਤੂ ਨੂੰ, ਮੱਚਣਾ ਰੀਸ ਕਰ।
ਇੱਧਰ ਕਿਉਂ ਨਹੀਂ ਕੱਢ ਸਕਦੇ ਨਹੀਂ, ਇੱਧਰ ਕੱਢ ਕੇ ਇੱਧਰ ਵੀ ਟੰਗਿਆ ਜਾ ਸਕਦਾ ਵੈਸੇ ਤਾਂ, ਇੱਧਰ ਵੀ ਟੰਗਿਆ ਤਾਂ ਜਾ ਸਕਦਾ।
ਹੈਂ ਕਿੱਲੀ ਇੱਕ ਹੈ, ਬਾਕੀ ਇੰਨਾ ਉੱਚਾ ਕਿੱਥੇ ਲੋਟ ਆਊਗਾ?
ਇੱਕ ਇੱਧਰ, ਇੱਕ ਇੱਧਰ।
ਇੰਨਾ ਨਹੀਂ ਇਹ ਖੜਦਾ, ਇਹ ਕਿੱਲੀਆਂ ਕੁੱਲੀਆਂ ਨਾਲ ਨਹੀਂ ਖੜਦਾ, ਇਹ ਪੱਕੇ ਉਹਦੇ ਨਾਲ ਖੜੂ, ਜਿਵੇਂ ਉਹ ਪੱਕਾ ਉੱਥੇ ਉਹ ਨਹੀਂ ਹੁੰਦੇ ਪੱਖੇ ਵਾਲੇ। ਐਂ ਤਾਂ ਇੱਥੇ ਕੀ ਕੱਢੇਂਗੀ?
ਆਏ
ਨਾ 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 ਇੱਥੇ ਨਹੀਂ ਲੋਟ ਆਉਂਦਾ ਇਹ।
ਇੰਨੀ ਜਗ੍ਹਾ ਨਹੀਂ ਚਾਹੀਦੀ, ਇੱਕ ਪਾਣੀ ਪਾਉਣਾ ਸੀ ਨਾ ਮੇਰੇ।
ਹੂੰ ਡੈਡੀ ਨੇ ਅੱਜ ਸਾਰਾ ਚਵਾਰਾ ਫਰੋਲਤਾ। ਲੱਗਾ ਮਸ਼ੀਨ ਇਹ ਸਾਂਭ ਕੇ ਤਾਂ ਐਂ ਧਰੀ ਸੀਗੀ ਵੀ ਲੁਕੋਈ ਸੀ ਵੀ ਲੋਹੇ ਦੀ ਆ, ਜਵਾਕ ਮਰਵਾ ਲੂਗਾ। ਡੈਡੀ ਫੇਰ ਕੱਢ ਲਏ। ਇੱਕ ਸਪੀਕਰ ਲੈ ਕੇ ਆਏ ਸੀ ਡੈਡੀ, ਕਹਿੰਦਾ ਉਹ ਉੱਥੇ ਲਾ ਦੋ ਕੰਧਾਂ ਤੇ ਸੋਹਣੇ ਲੱਗਣਗੇ ਕਹਿੰਦਾ। ਉਹ ਆ ਗਿਆ ਰਮਣੀਤ, ਮੰਮੀ ਆ ਗਈ। ਪੀਤੂ ਕਿੱਧਰ ਵਾ ਗਿਆ ਸੀ ਓਏ? ਹੈਂ ਬੀਬੀ ਨੂੰ ਲੈਣ ਗਿਆ ਸੀ ਕਹਿੰਦਾ। ਪੀਤੂ ਆ ਜਾ, ਇਹ ਤਾਂ ਇੱਥੇ ਹੀ ਖੇਡੂਗਾ ਪੀਤੂ ਤਾਂ ਹੁਣ। ਤੇ ਇੱਧਰ ਤੂੜੀ ਵਗੈਰਾ ਆਪਾਂ ਸਾਂਭਤੀ, ਕੱਲ ਪਾਤੀਆਂ ਸੀ ਛੇ ਸੱਤ ਟਰਾਲੀਆਂ, ਤੇ ਇੱਕ ਅੱਧੀ ਦੇਖਾਂ ਮੱਝ ਹੋਰ ਲਿਆਵਾਂਗੇ, ਇੱਕ ਮੱਝੀ ਆਪਣੇ ਇੱਧਰ।
ਕਣਕ ਵੀ ਢੋਲਾਂ ਚ ਪਾਤੀ ਸੀ ਇੱਧਰ। ਹਾਂ ਵੀ,
ਹੂੰ
ਕਿਆ ਕਰ ਰਹੇ ਹੋ?
ਰੋਟੀ ਦੀ ਤਿਆਰੀ, ਰੋਟੀ ਦੀ ਤਿਆਰੀ।
ਹੂੰ ਫੋਨ ਕਿੱਥੇ ਰੱਖਤਾ ਮੈਂ ਡੈਡੀ ਦਾ?
ਸਕਰੀਨ ਟੁੱਟੀ ਹੋਈ ਇਹ ਜੀ।
ਹੂੰ ਅੱਜ ਨਾ ਸਬਜ਼ੀ ਵਾਸਤੇ ਵੀ ਪੈਸੇ ਹੈ ਨਹੀਂ ਸੀਗੇ, ਤੇ ਗੰਢਿਆਂ ਦੀ ਸਬਜ਼ੀ, ਗੰਢਿਆਂ ਦੀ ਦਾਲ ਬਣਾਈ ਹੈ। ਹੈਂ ਤਨਖਾਹ ਹਜੇ ਆਈ ਨਹੀਂ, ਥੋੜਾ ਜਿਹਾ ਇੱਥੇ ਵਾਹਨ ਠੇਕੇ ਤੇ ਦਿੱਤਾ ਨਹੀਂ ਹੈਗਾ ਆਪਾਂ, ਉਹਦੇ ਕਰਕੇ ਨਾ ਥੋੜੀ ਜਿਹੀ ਤੰਗੀ ਆ ਰਹੀ ਆ। ਆਹ ਛੇ ਮਹੀਨੇ ਤੰਗੀ ਆਊਗੀ। ਤੇ ਪਹਿਲਾਂ ਤਾਂ ਪੈਸੇ ਐਡਵਾਂਸ ਫੜ ਲੈਂਦੇ ਸੀ ਠੇਕੇ ਤੋਂ ਕੁਛ ਨਾ ਕੁਛ ਨਾ, ਲੱਖ ਡੇਢ ਲੱਖ ਰੁਪਈਆ, ਤੇ ਐਤਕੀ ਫੜੇ ਨਹੀਂ ਹੈਗੇ ਪੈਸੇ। ਤਨਖਾਹ ਵੀ ਲੇਟ ਆਉਂਦੀ ਹੈਗੀ, ਸੱਤ ਤਰੀਕ ਨੂੰ ਆਉਂਦੀ ਹੈ ਤਨਖਾਹ ਮਹੀਨੇ ਦੇ ਆਏ ਮਹੀਨੇ। ਖਰਚ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ ਐਤਕੀ, ਤੇ ਇਹਦੇ ਕਰਕੇ ਨਾ ਅੱਜ ਸਬਜ਼ੀ ਕੰਨੀ ਬੈਠੇ ਅੱਜ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਠਹਿਰ ਕੇ ਹੁਣ। ਹਾਂਜੀ, ਰੋਟੀ ਰੋਟੀ ਆਪਾਂ ਖਾ ਲਈ ਤੇ ਟਾਈਮ ਹੋ ਗਿਆ ਸਵਾ ਨੌ ਹੋ ਗਏ ਰਾਤ ਦੇ। ਤੇ ਕੱਪੜੇ ਪ੍ਰੈਸ ਕਰੀ ਜਾਂਦੇ ਆ ਇਹ, ਮੇਰੀ ਡਰੈਸ ਨਾਲੇ ਪੀਤੂ ਦੀ ਡਰੈਸ। ਤੇ ਮੇਰੀ ਡਰੈਸ ਕਿੱਥੇ ਆ ਦੇਖਾਂ?
ਬਸ ਕਰਤੀ ਹੋ।
ਉਹ ਪਈ ਆ ਆਪਣੀ ਡਰੈਸ, ਇਹ ਵੀ ਹੋ ਗਈ ਪ੍ਰੈਸ। ਤੇ ਪੀਤੂ ਉੱਥੇ ਖੇਡਣ ਵਗ ਗਿਆ ਪਾਪੇ ਹੋਰਾਂ ਕੋਲੇ, ਉਹਨਾਂ ਨੂੰ ਵੀ ਲੈ ਕੇ ਆਉਣਾ ਬਸ ਹੁਣ। ਤੇ ਹੁਣ ਆਪਾਂ ਸੌਂਦੇ ਹਾਂ।
ਦਿਨੇ ਟਾਈਮ ਨਹੀਂ ਲੱਗਿਆ ਕੰਮਾਂ 'ਚ, ਦਿਨੇ ਟਾਈਮ ਨਹੀਂ ਲੱਗਿਆ ਕੰਮਾਂ 'ਚ, ਹੁਣ ਟਾਈਮ ਲੱਗਿਆ ਪ੍ਰੈਸ ਕਰਨ।
ਹੈਂ ਹੂੰ ਪ੍ਰੈਸ ਹੁਣ ਕਰ ਰਹੇ ਨੇ ਇਸ ਵੇਲੇ। ਤੇ ਇੱਕ ਏਸੀ ਦੱਸਿਓ ਕੌਣ ਕੌਣ ਆਉਣ ਲੱਗ ਗਿਆ ਕਰਨ। ਆਪਾਂ ਵਿੱਚ ਦੀ ਇੱਕ ਅੱਧਾ ਦਿਨ ਲਾ ਲੈਂਦੇ ਹੁੰਦੇ ਆ, ਨਹੀਂ ਆਪਾਂ ਕੂਲਰ ਦੇ ਮੂਹਰੇ ਪੈ ਜਾਂਦੇ ਹੁੰਦੇ ਆ। ਅੱਜ ਥੋੜ੍ਹਾ ਜਿਹਾ ਗਰਮੀ ਲੱਗੀ, ਅੱਜ ਲਾ ਲਿਆ।
ਇਹ ਤਾਂ ਪੱਕਾ ਲਾ ਕੇ ਸੌਂਦੇ ਆ। ਕੱਲ ਤੇ ਅੱਜ ਲਾਇਆ, ਇੱਕ ਕੱਲ ਲਾਇਆ ਸੀ, ਇੱਕ ਅੱਜ ਲਾਇਆ,
ਗਰਮੀ ਵੀ ਜ਼ਿਆਦਾ ਸੀ ਅੱਜ। ਹਾਂ, ਇੱਕ ਕੱਲ੍ਹ ਲਾਇਆ, ਇੱਕ ਅੱਜ ਲਾਇਆ।
ਬਸ ਦੋ ਦਿਨ ਹੀ ਹੋਇਆ ਹਜੇ ਤਾਂ।
ਤੇ ਕੂਲਰ ਦੀ ਮੋਟਰ ਖਰਾਬ ਆ ਉੱਥੇ, ਕੂਲਰ ਦੀ ਮੋਟਰ ਲਾ ਕੇ ਉੱਥੇ ਪਿਆ ਕਰਾਂਗੇ ਆਪਾਂ।
ਨਹੀਂ ਤਾਂ ਪੱਖੇ ਨਾਲ ਹੀ ਪੈ ਜਾਂਦੇ ਆ। ਕੂਲਰ ਵੀ ਕੂਲਰ ਵੀ ਇੱਕ ਦਿਨ ਲਾਇਆ ਸੀ, ਕੂਲਰ ਵੀ ਇੱਕ ਦਿਨ ਲਾਇਆ ਸੀ।
ਹੂੰ ਤੇ ਚਲੋ ਜੀ, ਆਪਾਂ ਹੁਣ ਬਲੌਗ ਦਾ ਇੱਥੇ ਹੀ ਕਰਦੇ ਹਾਂ ਐਂਡ, ਤੇ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਹਾਂਜੀ,
ਚਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੁਣ ਮਿਲਾਂਗੇ ਆਪਾਂ ਅਗਲੇ ਵਲੌਗ ਦੇ ਵਿੱਚ। ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ, ਕਮੈਂਟ ਤੇ ਸ਼ੇਅਰ ਕਰਿਓ।
ਓਕੇ ਜੀ, ਬਾਏ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।